ਇੰਨੀਆਂ ਵੱਡੀਆਂ ਵੱਡੀਆਂ ਗੱਲਾਂ, ਸਰਕਾਰਾਂ ਆਮ ਬੰਦਿਆਂ ਨੂੰ ਅਸੀਂ ਟਿਕਟਾਂ ਦਵਾਂਗੇ, ਕੋਈ ਸਰਕਾਰੀ ਕੋਟੀ, ਵੀਆਈਪੀ ਕਲਚਰ ਖਤਮ। ਮੈਨੂੰ ਕੋਈ ਸਿਕਿਉਰਿਟੀ ਦੀ ਲੋੜ ਹੀ ਨਹੀਂ, ਮੈਂ ਤਾਂ ਤੁਹਾਡੇ ਵਰਗਾ ਆਮ ਹੈਗਾ। ਨਾ ਕੋਈ ਸਰਕਾਰੀ ਮਕਾਨ ਲਵਾਂਗੇ, ਨਾ ਕੋਈ ਸਿਕਿਉਰਿਟੀ ਲਵਾਂਗੇ, ਨਾ ਕੋਈ ਵੀਆਈਪੀ ਟ੍ਰੀਟਮੈਂਟ ਹੋਗੀ। ਜੇ ਨੀਂਹ ਪੱਥਰ ਵੀ ਹੋਣਗੇ, ਉੱਥੇ ਮਜ਼ਦੂਰਾਂ ਦਾ ਨਾਂ ਲਿਖਿਆ ਜਾਊਗਾ, ਸਾਡਾ ਨਹੀਂ। ਇੰਨਾ ਰੰਗਲਾ ਪੰਜਾਬ ਹੋਊਗਾ ਕਿ ਧੱਕਾ ਹੀ ਕੋਈ ਨਹੀਂ ਲੱਗੂਗਾ। ਸਾਰੇ ਕੱਚੇ ਮੁਲਾਜ਼ਮ ਪੱਕੇ ਹੋ ਜਾਣਗੇ, ਬਾਹਰੋਂ ਆ ਕੇ ਲੋਕੀ ਕੰਮ ਕਰਨਗੇ, ਬੱਚੇ ਨਹੀਂ ਬਾਹਰ ਜਾਣਗੇ। ਆਹ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੂੰ ਹਰ ਮਹੀਨੇ ਇਹਨਾਂ ਦੇ ਖਾਤੇ ਵਿੱਚ ਆਣਗੇ। ਕਿਸਾਨਾਂ ਦੇ ਕੋਈ ਆਪਦਾ ਆ ਜਾਈ ਤੇ ਕਿਸਾਨ ਦੇ ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲਾਂ ਦੇ ਖਾਤੇ ਵਿੱਚ 25,000 ਰੁਪਏ ਆਣਗੇ। ਮਰੀ ਹੋਈ ਮੁਰਗੀ ਦਾ, ਬੱਕਰੀ ਦਾ ਵੀ ਮੈਂ ਮੁਆਵਜ਼ਾ ਦਵਾਂਗਾ, ਸਾਰੀ ਫਸਲਾਂ ਦੀ ਐਮਐਸਪੀ। ਕੋਈ ਕਸਰ ਛੱਡੀ ਸੀ? ਕੋਈ ਇੱਕ ਵੀ, ਮਤਲਬ ਇੱਕ ਕੋਈ ਕਸਰ ਨਹੀਂ। ਮੈਂ ਜੋ ਬੋਲਣਾ ਸੀ ਬੋਲ ਦੋ, ਤਾਂ ਕਿ ਕੁਰਸੀ ਤਾਂ ਕਿਉਂਕਿ ਝੂਠ ਦੇ ਜਾਲ 'ਚ ਕੋਈ ਰਹਿ ਨਾ ਜਾਏ, ਸਾਰੇ ਹੀ ਫਸ ਜਾਣ। ਤੇ ਫਸੇ ਵੀ ਤਕੜੇ ਹੋ ਕੇ ਪੰਜਾਬੀ। ਜਿੰਨਾ ਵੱਡਾ ਝੂਠ ਮਾਰਿਆ, ਉਨੀ ਵੱਡੀ ਇਹਦੀ ਸਰਕਾਰ ਬਣਾਤੀ। ਹੁਣ ਸਰਕਾਰ ਬਣੇ 2.5 ਸਾਲ ਹੋ ਗਏ, ਸਾਨੂੰ ਕੋਈ ਗਾਰੰਟੀ ਤਾਂ ਨਹੀਂ ਦਿੱਤੀ ਸੀ ਇਹਨਾਂ ਨੇ। ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ, ਫਿਰੌਤੀਆਂ, ਗੈਂਗਸਟਰ ਦਾ ਲਾਜ ਲੈ ਕੇ ਆਵਾਂਗਾ, ਸਿਖਰਾਂ ਤਾਈਂ ਨਸ਼ੇ ਗਲੀ ਗਲੀ ਪੰਜਾਬ ਤੇ ਪਹੁੰਚਾ ਦਾਂਗਾ। ਅੱਜ ਕੱਲੇ ਮੈਂ ਤਾਂ ਨਹੀਂ ਕਹਿ ਰਹੀ, ਕੁੰਵਰ ਵਿਜੇ ਪ੍ਰਤਾਪ ਤਾਂ ਝਾੜੂ ਦਾ ਐਮਐਲਏ ਹੈਗਾ ਨਾ, ਮੇਰਾ ਤਾਂ ਹੈ ਨਹੀਂ। ਅੰਮ੍ਰਿਤਸਰ 'ਚ ਆਪ ਦੇ ਮੰਤਰੀ ਦੇ ਹਜ਼ੂਰੀ ਵਿੱਚ ਸਟੇਜ ਵਿੱਚ ਚੜ੍ਹ ਕੇ ਕੀ ਬੋਲਦਾ ਕਿ ਮੇਰੇ ਹਲਕੇ 'ਚ ਮੇਰੀ ਸਰਕਾਰ ਤੇ ਪੁਲਿਸ ਰਲ ਮਿਲ ਕੇ ਨਸ਼ੇ ਵਿਕਾ ਰਹੀ ਹੈ ਤੇ ਪੈਸੇ ਉੱਪਰ ਤਾਈਂ ਜਾ ਰਹੇ ਨੇ। ਤੇ ਬਿਲਕੁਲ ਸਹੀ ਹੈ। ਤੁਹਾਨੂੰ ਵੀ ਪਤਾ ਹੈ ਕਿ ਸਰਕਾਰੀ ਸ਼ਹਿ ਤੋਂ ਬਿਨਾਂ ਨਸ਼ੇ ਇਸ ਤਰ੍ਹਾਂ ਗਲੀ ਗਲੀ ਤਾਈਂ ਵਿਕ ਨਹੀਂ ਸਕਦੇ। ਜਿਹੜੇ ਬੰਦੇ ਦਲ ਬਦਲੂ ਨੇ, ਜਿਹੜੇ ਅੱਜ ਉਹ ਦਲ ਬਦਲ ਸਕਦੇ ਨੇ ਕਿਸੇ ਲਾਲਚ ਦੇ ਕਾਰਨ ਤੋਂ ਦਿੱਲੀ ਜਾ ਕੇ, ਉਹ ਕੀ ਕੁਝ ਨਹੀਂ ਕਰ ਸਕਦੇ। ਜਿਹੜੇ ਬੰਦੇ ਪੰਜਾਬ ਦੇ ਹੱਕਾਂ ਵਾਸਤੇ ਉੱਥੇ ਪਿਛਲੇ 5 ਸਾਲਾਂ 'ਚ ਉਹਨਾਂ ਦਾ ਰਿਕਾਰਡ ਕੱਢ ਕੇ ਕਿ ਕਿਹੜੀ ਪਾਰਟੀ ਦੇ ਆਪਾਂ ਕਿੰਨੇ ਬੰਦੇ ਭੇਜੇ ਤੇ ਉਹਨਾਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ। ਹਰ ਵਾਰੀ ਵੋਟ ਪਾਉਣ ਤੋਂ ਪਹਿਲੇ ਜੇ ਆਪਾਂ ਕਾਰਗੁਜ਼ਾਰੀ ਦੇ ਆਧਾਰ 'ਤੇ ਵੋਟ ਪਾਉਂਦੇ ਹਾਂ ਤੇ ਸਾਡੀ ਵੋਟ ਬਿਲਕੁਲ ਸਹੀ ਹੁੰਦੀ ਹੈ, ਲੇਕਿਨ ਕੀਤੀ ਹੋਈ ਗੱਲਾਂ ਦੇ ਆਧਾਰ 'ਤੇ, ਦਿੱਤੇ ਹੋਏ ਵਾਅਦਿਆਂ ਦੇ ਲਿਹਾਜ਼ ਕਰਕੇ ਜਾਂ ਦਿੱਤੇ ਹੋਏ ਮਾਰੇ ਹੋਏ ਲਾਰਿਆਂ ਦੇ ਆਧਾਰ 'ਤੇ, ਗੱਲਾਂ ਦੇ ਆਧਾਰ 'ਤੇ ਜਦ ਵੋਟ ਪੈ ਜਾਂਦੀ ਹੈ ਤਾਂ ਮੈਂ ਕਹਿ ਸਕਦੀ ਹਾਂ ਕਿ ਪਿਛਲੇ 7 ਸਾਲਾਂ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਆਪਾਂ ਨੂੰ ਝੱਲਣਾ ਪੈਂਦਾ ਹੈ। ਜਿਵੇਂ ਪਿਛਲੇ 8 ਸਾਲਾਂ 'ਚ ਤੁਸੀਂ ਤਿੰਨੋਂ ਸਰਕਾਰਾਂ ਦੇਖੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੁਸੀਂ ਦੇਖੀ, ਉਹਦੇ ਬਾਅਦ 5 ਸਾਲ ਕਾਂਗਰਸ ਦੀ ਦੇਖੀ, ਉਹਦੇ ਬਾਅਦ 2.5 ਸਾਲ ਤੋਂ ਤੁਸੀਂ ਝਾੜੂ ਦੀ ਸਰਕਾਰ ਦੇਖ ਰਹੇ ਹੋ। ਤੇ ਜੇ ਮੈਂ ਕਹਾਂ ਕਿ ਅੱਜ ਮੈਂ ਮਾਣ ਦੇ ਨਾਲ ਕਹਿ ਸਕਦੀ ਹਾਂ, ਸਾਡੇ ਮੁੱਖ ਮੰਤਰੀ ਹੁੰਦੇ ਸੀਗੇ ਬਾਦਲ ਸਾਹਿਬ, ਜਿਹੜੇ ਸੰਗਤਾਂ ਦੇ ਵਿੱਚ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚਿਆ ਕਰਦੇ ਸੀ। ਸੰਗਤ ਦੇ ਵਿੱਚ ਬਹਿ ਕੇ ਹੀ ਸੰਗਤ ਦੀ ਤਕਲੀਫਾਂ ਦੀ ਸੁਣਵਾਈ ਹੁੰਦੀ ਸੀ।
ਤੇ ਮੇਰੇ ਵਰਗੇ ਵੀ ਉਹਨਾਂ ਨੂੰ ਦੇਖ ਕੇ ਸਿੱਖ ਗਏ। ਅਸੀਂ ਵੀ ਜਿੰਨੇ ਕੁ ਜੋਗੇ ਸੀਗੇ, ਜਦ ਤੁਸੀਂ ਸੇਵਾ ਬਖਸ਼ੀ ਸੀ ਸਰਕਾਰ ਦੀ, ਤੇ ਫਿਰ ਸਾਰੇ ਪ੍ਰਸ਼ਾਸਨ ਨੂੰ ਲੈ ਕੇ ਕਈ ਵਾਰੀ ਤੁਹਾਡੇ ਮੰਡੀ ਵਿੱਚ ਆਏ। ਤੁਹਾਡੇ ਮੰਡੀ ਵਿੱਚ ਬਹਿ ਕੇ ਤੁਹਾਡੇ ਤੋਂ ਹੀ ਸੁਣਦੇ ਸੀ ਕਿ ਕਿਹੜੀ ਕਿਹੜੀ ਤਕਲੀਫਾਂ ਨੇ। ਭਾਵੇਂ ਤੁਸੀਂ ਆਪ ਦੀ ਸੀਵਰ ਦੀ ਗੱਲ ਕਰਦੇ ਸੀ, ਆਪ ਦੀ ਬਿਜਲੀ ਦੀ ਗੱਲ ਕਰਦੇ ਸੀ, ਗਲੀ ਨਾਲੀਆਂ, ਬਿਜਲੀ ਦੇ ਗ੍ਰਿਡ ਵਾਸਤੇ ਤੁਸੀਂ ਮੰਗ ਰੱਖੀ। ਜਿਵੇਂ ਜਿਵੇਂ ਤੁਸੀਂ ਮੰਗ ਰੱਖਦੇ ਸੀ, ਮੰਡੀ ਦਾ ਤੁਹਾਡੇ ਸ਼ੈੱਡ ਦੀ ਗੱਲ ਹੁੰਦੀ ਸੀ, ਧਰਮਸ਼ਾਲਾ, ਤਹਿਸੀਲ ਦੀ ਗੱਲ, ਜਿਵੇਂ ਤੁਸੀਂ ਮੰਗਾਂ ਰੱਖਦੇ ਸੀ, ਉਸ ਮੌਕੇ ਤੇ ਹੀ ਬਹਿ ਕੇ ਗ੍ਰਾਂਟ ਦੇ ਗੱਫੇ ਵੀ ਦਿੰਦੇ ਸੀ ਤੇ ਫਿਰ ਪਿੱਛੋਂ ਬਾਦਲ ਸਾਹਿਬ ਤੋਂ ਕੰਮ ਵੀ ਕਰਾਉਂਦੇ ਸੀ। ਉਹਦੇ ਬਾਅਦ ਤੁਸੀਂ ਪੰਜੇ ਦੇ ਤੇ ਝਾੜੂ ਦੀ ਵੀ ਸਰਕਾਰ ਦੇਖ ਲਈ। ਕਿੰਨੀ ਕੁ ਵਾਰੀ ਪੰਜਾਬ ਦੇ ਕਿਸੇ ਕੋਨੇ 'ਚ ਤੁਹਾਨੂੰ ਮੁੱਖ ਮੰਤਰੀ ਲੋਕਾਂ ਦੇ ਵਿੱਚ ਨਜ਼ਰ ਆਏ ਨੇ? ਕਿੰਨੀ ਵਾਰੀ ਜਿਹੜੀ ਉਮੀਦਵਾਰਾਂ ਨੂੰ ਤੁਸੀਂ ਕਾਮਯਾਬ ਕੀਤਾ, ਸੇਵਾ ਦਿੱਤੀ, ਉਹ ਤੁਹਾਡੇ ਵਿੱਚ ਕਿੰਨੀ ਕੁ ਵਾਰੀ ਆਏ ਨੇ? ਕਿਹੜਾ ਉਹਨਾਂ ਨੇ 7 ਸਾਲਾਂ 'ਚ ਵਿਕਾਸ ਦਾ ਕੰਮ ਕੀਤਾ ਹੈ, ਜਾਂ ਫਿਰ ਉਹ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ, ਉਹਨਾਂ ਦੇ ਵਿੱਚੋਂ ਕਿੰਨੇ ਕੁ ਪੂਰੇ ਕੀਤੇ ਨੇ? ਕਿਉਂਕਿ ਹਕੀਕਤ ਹੈ ਕਿ ਭਾਵੇਂ ਝਾੜੂ ਹੋਏ ਤੇ ਭਾਵੇਂ ਪੰਜਾ ਹੋਏ, ਇਹਨਾਂ ਦਾ ਤਾਂ ਸਿਰਫ ਇੱਕ ਨਿਸ਼ਾਨਾ ਹੁੰਦਾ ਕਿ ਕੁਰਸੀ ਤਾਈਂ ਪਹੁੰਚ ਜਾਈਏ। ਫਿਰ ਕੁਰਸੀ ਤਾਈਂ ਪਹੁੰਚਣ ਵਾਸਤੇ ਜਿੰਨਾ ਵੱਡਾ ਝੂਠ ਮਾਰਨਾ ਹੈ, ਜੋ ਵਾਅਦਾ ਕਰਨਾ ਹੈ, ਜੋ ਲਾਰਾ ਲਾਣਾ ਹੈ, ਬਸ ਲਾਰਾ ਲਾ ਕੇ, ਝੂਠ ਮਾਰ ਕੇ ਇੱਕ ਵਾਰੀ ਵੋਟ ਕੱਟ ਕੇ ਸੱਤਾ ਵਿੱਚ ਆ ਜਾਈਏ। ਸੱਤਾ ਵਿੱਚ ਆ ਕੇ ਫਿਰ ਆਰਾਮ ਨਾਲ 5 ਸਾਲ ਐਸ਼ ਕਰੀਏ ਤੇ ਲੋਕਾਂ ਨੂੰ ਭੁੱਲ ਜਾਈਏ। ਤੇ ਅੱਜ ਵੀ ਇਹ ਆਪਣੇ ਝੂਠ ਤੋਂ ਪਿੱਛੇ ਨਹੀਂ ਹਟਦੇ। ਤੁਸੀਂ ਦੇਖੋ, ਜਿੱਥੇ ਪੰਜੇ ਨੇ ਤੇ ਝਾੜੂ ਨੇ ਸਾਰੇ ਦੇਸ਼ ਵਿੱਚ ਗੱਠਜੋੜ ਕਰ ਲਿਆ, ਨਵੀਂ ਪਾਰਟੀ ਉਹਨਾਂ ਨੇ ਖੜੀ ਕਰਤੀ ਹੈ, ਸਾਂਝੇ ਉਮੀਦਵਾਰ ਪੂਰੇ ਦੇਸ਼ ਵਿੱਚ ਉਤਾਰਤੇ ਨੇ। ਸਾਡੇ ਸੂਬੇ ਦੀ ਰਾਜਧਾਨੀ ਵਿੱਚ ਵੀ ਸਾਂਝਾ ਉਮੀਦਵਾਰ ਪੰਜੇ ਦਾ ਤੇ ਝਾੜੂ ਦਾ ਉਤਰਿਆ ਹੈ। ਲੇਕਿਨ ਪੰਜਾਬ ਦੇ ਲੋਕਾਂ ਨੂੰ ਅਜੇ ਵੀ ਝੂਠ ਮਾਰਦੇ ਨੇ ਕਿ ਪੰਜਾਬ 'ਚ ਅਸੀਂ ਵੱਖ ਹਾਂ। ਤੇ ਜੇ ਇਹਨਾਂ ਨੂੰ ਕੋਈ ਪੁੱਛੇ ਵੀ ਇੱਥੇ ਤੁਸੀਂ ਵੱਖ ਹੋ ਤੇ ਫਿਰ ਜਿੱਤ ਕੇ ਤੁਸੀਂ ਦਿੱਲੀ ਕਿਹੜੇ ਖਾਤੇ ਵਿੱਚ ਜਾਓ, ਕਹਿੰਦੇ ਫਿਰ ਤਾਂ ਗੱਠਜੋੜ 'ਚ ਹੀ ਅਸੀਂ ਉੱਥੇ ਹੀ ਸ਼ਾਮਿਲ ਹੋਵਾਂਗੇ, ਫਿਰ ਵੱਖ ਤੁਸੀਂ ਕਿਵੇਂ ਹੋਏ? ਜਿਵੇਂ ਪਿਛਲੇ 7 ਸਾਲ ਇੱਕ ਪਾਸੇ ਦੋਵਾਂ ਦਾ, ਅੱਜ ਤਾਂ ਸ਼ਰੇਆਮ ਗੱਠਜੋੜ ਹੋ ਗਿਆ, ਲੇਕਿਨ ਗੱਠਜੋੜ ਪੰਜਾਬ 'ਚ ਤਾਂ ਬਹੁਤ ਹੀ ਪੁਰਾਣਾ ਹੈਗਾ। ਨਿਸ਼ਾਨਾ 'ਚ ਹਮੇਸ਼ਾ ਤਕੜੀ ਤੇ ਅਕਾਲੀ ਦਲ ਹੁੰਦੀ ਸੀ, ਇੱਕ ਦੂਜੇ ਨੂੰ ਨਹੀਂ ਭੰਡਦੇ ਸੀ, ਇਕੱਲੇ ਅਕਾਲੀ ਦਲ ਨੂੰ ਭੰਡਦੇ। ਅਕਾਲੀ ਦਲ ਮਾੜਾ ਹੈ, ਇਹ ਨਸ਼ੇ ਵੇਚਦਾ ਹੈ, ਅਕਾਲੀ ਦਲ ਮਾੜਾ ਹੈ, ਇਹ ਧਰਮ ਦੇ ਆਧਾਰ 'ਚ ਕੋਈ ਸਾਡੇ ਉੱਤੇ ਗੰਦੇ ਇਲਜ਼ਾਮ ਉਹ ਲਾਤੇ। ਤੇ ਦੂਜੇ ਪਾਸੇ ਦੋਵਾਂ ਦਾ ਘਰ ਘਰ ਨੌਕਰੀ ਦਵਾਂਗੇ, 2500 ਬੇਰੋਜ਼ਗਾਰੀ ਭੱਤਾ ਉਹਨਾਂ ਨੌਜਵਾਨਾਂ ਨੂੰ ਦਵਾਂਗੇ ਜਿਨ੍ਹਾਂ ਨੂੰ ਅਸੀਂ ਨੌਕਰੀ ਨਹੀਂ ਦੇ ਸਕਦੇ, ਸਾਰੇ ਬੱਚਿਆਂ ਨੂੰ ਮੋਬਾਈਲ ਫੋਨ ਦਵਾਂਗੇ, ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ। ਗੁਟਕਾ ਸਾਹਿਬ ਦੀ ਧਰਮ ਨੂੰ ਵੀ ਵਰਤ ਲਿਆ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਅਸੀਂ 4 ਹਫ਼ਤਿਆਂ 'ਚ ਨਸ਼ੇ ਖਤਮ ਕਰ ਦਾਂਗੇ। ਫਿਰ ਜੇ ਮੈਂ ਪੁੱਛਾਂ ਵੀ 5 ਸਾਲਾਂ 'ਚ ਤੁਹਾਡੇ ਘਰਾਂ 'ਚ ਕਿੰਨੇ ਬੱਚਿਆਂ ਨੂੰ ਨੌਕਰੀ ਦਿੱਤੀ ਉਹਨਾਂ ਨੇ, ਕਿੰਨੇ ਬੱਚਿਆਂ ਨੂੰ ਬੇਰੋਜ਼ਗਾਰੀ ਭੱਤਾ ਦਿੱਤਾ? ਜੇ ਕਿਸੇ ਦਾ ਨਿੱਕਾ ਜਿਹਾ ਮੋਬਾਈਲ ਫੋਨ ਵੀ ਦਿੱਤਾ ਹੋਏ 5 ਸਾਲਾਂ 'ਚ? ਕਿਸਾਨਾਂ ਦਾ ਕਿਹੜਾ ਕਰਜ਼ਾ ਮਾਫ ਕੀਤਾ? ਤੇ ਨਸ਼ਿਆਂ ਦੀ ਤਾਂ ਮੈਨੂੰ ਲੱਗਦਾ ਹਾਏ ਤੋਬਾ ਹੋਈ ਹੋਈ ਹੈ, ਸਾਰਾ ਪੰਜਾਬ ਅੱਕਿਆ ਹੋਇਆ। ਬੀਬੀਆਂ ਭੈਣਾਂ ਨੂੰ ਤਾਂ ਪੁੱਛੋ ਨਾ, ਰੋਂਦੀਆਂ ਨੇ ਵਿਚਾਰੇ, ਕੀ ਹਾਲ ਹੋਇਆ। ਫਿਰ ਇਹਨਾਂ ਦਾ ਝਾੜੂ ਭਾਈਵਾਲ, ਉਹਨਾਂ ਦਾ ਕਿਹੜਾ ਝੂਠ ਘੱਟ ਸੀ, ਵੱਡਾ ਬਦਲਾਵ ਆਊਗਾ। ਮੈਨੂੰ ਤਾਂ ਲੱਗਦਾ ਬਦਲਾਵ ਤਾਂ ਉਹੀ ਆਇਆ ਜਿਹੜਾ ਤੁਹਾਡੇ ਸੀਵਰ ਦਾ ਹਾਲ ਤੁਹਾਡੇ ਮੰਡੀ 'ਚ ਹੋਇਆ ਨਾ, ਆਹੀ ਬਦਲਾਵ ਪੰਜਾਬ 'ਚ ਆਇਆ ਹੈ। ਇੰਨੀਆਂ ਵੱਡੀਆਂ ਵੱਡੀਆਂ ਗੱਲਾਂ, ਸਰਕਾਰਾਂ ਆਮ ਬੰਦਿਆਂ ਨੂੰ ਅਸੀਂ ਟਿਕਟਾਂ ਦਵਾਂਗੇ, ਕੋਈ ਸਰਕਾਰੀ ਕੋਠੀ, ਵੀਆਈਪੀ ਕਲਚਰ ਖਤਮ। ਮੈਨੂੰ ਕੋਈ ਸਿਕਿਉਰਿਟੀ ਦੀ ਲੋੜ ਹੀ ਨਹੀਂ, ਮੈਂ ਤਾਂ ਤੁਹਾਡੇ ਵਰਗਾ ਆਮ ਹੈਗਾ। ਨਾ ਕੋਈ ਸਰਕਾਰੀ ਮਕਾਨ ਲਵਾਂਗੇ, ਨਾ ਕੋਈ ਸਿਕਿਉਰਿਟੀ ਲਵਾਂਗੇ, ਨਾ ਕੋਈ ਵੀਆਈਪੀ ਟ੍ਰੀਟਮੈਂਟ ਹੋਗੀ। ਜੇ ਨੀਂਹ ਪੱਥਰ ਵੀ ਹੋਣਗੇ, ਉੱਥੇ ਮਜ਼ਦੂਰਾਂ ਦਾ ਨਾਂ ਲਿਖਿਆ ਜਾਊਗਾ, ਸਾਡਾ ਨਹੀਂ। ਸਾਰੀ ਹਵਾ 'ਚ ਹਵਾਈ ਕੀ ਗੱਲਾਂ। ਇੰਨਾ ਰੰਗਲਾ ਪੰਜਾਬ ਹੋਊਗਾ ਕਿ ਧਰਨਾ ਹੀ ਕੋਈ ਨਹੀਂ ਲੱਗੂਗਾ। ਸਾਰੇ ਕੱਚੇ ਮੁਲਾਜ਼ਮ ਪੱਕੇ ਹੋ ਜਾਣਗੇ, ਬਾਹਰੋਂ ਆ ਕੇ ਲੋਕੀ ਕੰਮ ਕਰਨਗੇ, ਬੱਚੇ ਨਹੀਂ ਬਾਹਰ ਜਾਣਗੇ। ਆਹ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੂੰ ਹਰ ਮਹੀਨੇ ਇਹਨਾਂ ਦੇ ਖਾਤੇ ਵਿੱਚ ਆਣਗੇ। ਕਿਸਾਨਾਂ ਦੇ ਕੋਈ ਆਪਦਾ ਆ ਜਾਈ ਤੇ ਕਿਸਾਨ ਦੇ ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲਾਂ ਦੇ ਖਾਤੇ ਵਿੱਚ 25,000 ਰੁਪਏ ਆਣਗੇ। ਮਰੀ ਹੋਈ ਮੁਰਗੀ ਦਾ, ਬੱਕਰੀ ਦਾ ਵੀ ਮੈਂ ਮੁਆਵਜ਼ਾ ਦਵਾਂਗਾ, ਸਾਰੀ ਫਸਲਾਂ ਦੀ ਐਮਐਸਪੀ। ਕੋਈ ਕਸਰ ਛੱਡੀ ਸੀ? ਕੋਈ ਇੱਕ ਵੀ, ਮਤਲਬ ਇੱਕ ਕੋਈ ਕਸਰ ਨਹੀਂ। ਮੈਂ ਜੋ ਬੋਲਣਾ ਸੀ ਬੋਲ ਦੋ, ਤਾਂ ਕਿ ਕੁਰਸੀ ਤਾਂ ਇੱਕ ਝੂਠ ਦੇ ਜਾਲ 'ਚ ਕੋਈ ਰਹਿ ਨਾ ਜਾਏ, ਸਾਰੇ ਹੀ ਫਸ ਜਾਣ। ਤੇ ਫਸੇ ਵੀ ਤਕੜੇ ਹੋ ਕੇ ਪੰਜਾਬੀ। ਜਿੰਨਾ ਵੱਡਾ ਝੂਠ ਮਾਰਿਆ, ਉਨੀ ਵੱਡੀ ਇਹਦੀ ਸਰਕਾਰ ਬਣਾਤੀ। ਹੁਣ ਸਰਕਾਰ ਬਣੇ 2.5 ਸਾਲ ਹੋ ਗਏ, ਸਾਨੂੰ ਕੋਈ ਗਾਰੰਟੀ ਤਾਂ ਨਹੀਂ ਦਿੱਤੀ ਸੀ ਇਹਨਾਂ ਨੇ। ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ, ਫਿਰੌਤੀਆਂ, ਗੈਂਗਸਟਰ ਦਾ ਲਾਜ ਲੈ ਕੇ ਆਵਾਂਗਾ, ਸਿਖਰਾਂ ਤਾਈਂ ਨਸ਼ੇ ਗਲੀ ਗਲੀ ਪੰਜਾਬ ਤੇ ਪਹੁੰਚਾ ਦਾਂਗਾ, ਘਰ ਘਰ ਤਾਈਂ ਬੇਰੋਜ਼ਗਾਰੀ ਪਹੁੰਚਾ ਦਾਂਗਾ। ਇਹਨਾਂ ਦੀ ਤਾਂ ਗਾਰੰਟੀ ਦਿੱਤੀ ਨਹੀਂ ਸੀ। ਇੱਕ ਮੌਕਾ ਜਿਹੜੇ ਮੰਗ ਕੇ ਗਏ ਸੀ, ਤੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ ਨੇ, ਮੁੜ ਕੇ ਕਦੇ ਪੰਜਾਬ 'ਚ ਨਜ਼ਰ ਆਇਆ? ਖਜ਼ਾਨਾ ਖਾ ਛੱਡਿਆ ਸਾਡਾ, ਗਿਰਵੀ ਕਰਤਾ ਸਾਰਾ ਪੰਜਾਬ ਆਪਦੀ ਕੁਰਸੀ ਦੀ ਖਾਤਰ ਕੇਜਰੀਵਾਲ ਦੀ ਸਿਆਸਤ ਨੂੰ ਚਮਕਾਉਣ ਵਾਸਤੇ। ਅੱਜ ਕਿੰਨਾ ਦੁੱਖ ਹੁੰਦਾ ਹੈ ਮੈਨੂੰ ਕਿ ਜਿੱਥੇ ਤੁਹਾਡੇ ਮੰਡੀ 'ਚ ਤੁਹਾਡੇ ਵਿਕਾਸ ਦੇ ਕੰਮਾਂ ਵਾਸਤੇ ਕਰੋੜਾਂ ਰੁਪਏ, ਤੁਹਾਡਾ ਵਾਟਰ ਸਪਲਾਈ ਹੋਏ, ਸੀਵਰ ਹੋਏ, ਗਲੀਆਂ ਨਾਲੀਆਂ, ਜੇ ਦਵਾਨੀ ਆਈ ਹੈ। ਮੈਂ ਪੁੱਛ ਰਹੀ ਸੀ ਪ੍ਰਧਾਨ ਸਾਹਿਬ ਨੂੰ, ਮੈਂ ਕਿਹਾ ਗੋਲਡੀ ਜੀ, ਇਹ ਸੀਵਰ ਵਾਸਤੇ ਤਾਂ ਕਿੰਨਾ ਆਪਾਂ ਮੱਥਾ ਮਾਰਿਆ, 5-6 ਕਰੋੜ, ਹੁਣ ਤਾਂ ਤੁਹਾਨੂੰ ਮਸ਼ੀਨ ਵੀ ਮੈਂ ਲੈ ਕੇ, ਫੇਰ ਵੀ ਕਿਉਂ ਸੀਵਰ ਦਾ ਕੰਮ ਨਹੀਂ? ਕਹਿੰਦੇ ਬੀਬਾ ਜੀ ਕੀ ਕਰੀਏ, 7 ਸਾਲ 'ਚ ਦਵਾਨੀ ਨਹੀਂ ਆਈ, ਉਹਦੀ ਮੇਨਟੇਨੈਂਸ ਤਾਂ ਕੁਛ ਸਫਾਈ ਤੱਕ ਨਹੀਂ ਹੋਈ। ਹਰ 5 ਸਾਲ ਸਫਾਈ ਹੋਣੀ ਚਾਹੀਦੀ ਹੈ। ਸੀਵਰ ਬਣਾਉਣਾ ਤਾਂ ਦੂਰ ਦੀ ਗੱਲ, ਸਫਾਈ ਵੀ ਕਰ ਦੋ ਤੁਸੀਂ।
ਮੈਂ ਕਹਿੰਦੀ ਪੰਜਾਬ ਦੇ ਵਿਕਾਸ ਤੇ ਝਾੜੂ ਮਾਰਤਾ, ਪੰਜਾਬ ਦੇ ਲੋਕਾਂ ਦੀ ਉਮੀਦਾਂ ਤੇ ਝਾੜੂ ਮਾਰਤਾ। ਹੁਣ ਤਾਂ ਜੇ ਕੋਈ ਗੈਰਤ ਜਾਂ ਕੋਈ ਅਣਖ ਰਹਿ ਗਈ ਨਾ ਪੰਜਾਬੀਆਂ 'ਚ, ਇਹਨਾਂ ਝੂਠਿਆਂ ਦੇ ਉੱਤੇ ਜੇ ਤੁਸੀਂ ਝਾੜੂ ਮਾਰੋਗੇ ਤਾਂ ਹੀ ਪੰਜਾਬ ਬਚੂਗਾ, ਨਹੀਂ ਤਾਂ ਪੰਜਾਬ ਨਹੀਂ ਬਚ ਸਕਦਾ। ਇਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ। ਇੱਕ ਇੱਟ ਵਿਕਾਸ ਦੀ ਨਹੀਂ। ਮੈਂ ਇਹਨਾਂ ਤਾਂ ਮੈਂ ਕਹਿ ਸਕਦੀ ਹਾਂ ਤੁਹਾਡੇ ਪਿੰਡ, ਤੁਹਾਡੇ ਇੱਥੇ ਮੰਡੀ ਦੇ ਜੇ ਮੈਂ ਕੰਮ ਗਿਣਾ ਦਵਾਂ, ਲੈ ਮੈਂ ਆਪਣੇ ਹਲਕੇ ਦੇ ਮੈਂ ਕਵਾਂ ਵੀ ਪਹਿਲੀ ਵਾਰੀ ਤੁਸੀਂ ਮੈਨੂੰ ਬਣਾਇਆ, ਸਭ ਤੋਂ ਵੱਡਾ ਕਾਰਖਾਨਾ ਆ ਬਠਿੰਡਾ ਰਿਫਾਈਨਰੀ ਤੁਹਾਡੇ ਗੁਆਂਢ 'ਚ ਹੈ। ਪਹਿਲੇ ਤਾਂ ਰਿਫਾਈਨਰੀ ਜਦ ਬਣ ਰਹੀ ਸੀ, ਕਿੰਨੇ ਲੱਖਾਂ ਨੂੰ ਉੱਥੇ ਮਜ਼ਦੂਰੀ ਮਿਲੀ। ਕੋਈ ਮਜ਼ਦੂਰੀ ਕਰੇ, ਕੋਈ ਢੋਆ ਢੋਆਈ, ਕੋਈ ਟਰੱਕ ਦਾ, ਕੋਈ ਲੱਕੜ ਦਾ, ਕੋਈ ਪੱਥਰ ਦਾ, ਕੋਈ ਇੱਟਾਂ ਦਾ, 100 ਕੰਮ ਉਹ ਮਿਲੇ। ਫਿਰ ਜਦੋਂ ਬਣ ਗਈ ਰਿਫਾਈਨਰੀ, ਪੰਜਾਬ ਦਾ ਸਭ ਤੋਂ ਵੱਡਾ ਕਾਰਖਾਨਾ ਆ ਤਲਵੰਡੀ ਸਾਬੋ 'ਚ, ਕਿੰਨਾ ਵੱਡਾ ਰੋਜ਼ਗਾਰ ਦਾ ਸਾਧਨ ਉਸ ਰਿਫਾਈਨਰੀ ਦੇ ਨਾਲ ਜੁੜਿਆ। ਦੂਜੀ ਵਾਰੀ ਮੌਕਾ ਬਖਸ਼ਿਆ ਤੇ ਤੁਹਾਡੇ ਗਵਾਂਢ 'ਚ ਘੁੱਦਾ ਪਿੰਡ, ਟਿੱਬਿਆਂ ਦਾ ਪਿੰਡ ਕਹਿਲਾਂਦਾ ਸੀ ਕਿ ਨਹੀਂ? ਜ਼ਮੀਨ ਤੱਕ ਨਹੀਂ ਵਿਕਦੀ ਸੀ ਕਿਉਂਕਿ ਇਕੱਲੇ ਟਿੱਬੇ ਹੁੰਦੇ ਸੀ। ਫਿਰ ਇੱਕ ਸੈਂਟਰਲ ਯੂਨੀਵਰਸਿਟੀ ਆਉਣ ਦੇ ਨਾਲ ਹੁਣ ਉਹ ਪਿੰਡ ਹੈ ਕਿ ਨਿੱਕਾ ਜਿਹਾ ਸ਼ਹਿਰ ਬਣਿਆ ਹੋਇਆ ਹੈ। ਤੀਜੀ ਵਾਰੀ ਤੁਸੀਂ ਸੇਵਾ ਬਖਸ਼ੀ, ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ, ਉਹ ਜਾ ਕੇ ਦੇਖੋ AIIMS, medical college, nursing college ਤੇ ਹਸਪਤਾਲ ਕਿਨੇ ਦੇਖਿਆ? ਹੱਥ ਖੜੇ ਕਰਕੇ ਦੱਸੋ ਕਿ ਮੰਨਦੇ ਹੋ ਕਮਾਲ ਦੀ ਚੀਜ਼ ਬਣੀ? ਹਾਂ, ਤੇ ਆਹ ਕਾਂਗਰਸੀ ਲੜਦੇ ਸੀ ਅਸੀਂ ਬਣਨ ਨਹੀਂ ਦਵਾਂਗੇ, ਦੇਖੋ ਕਿਵੇਂ ਬਣਾਉਂਦੀ ਹੈ, ਨਹੀਂ ਬਣਨ ਦਵਾਂਗੇ। ਮੈਂ ਕਿਹਾ ਮੈਨੂੰ ਪਤਾ ਮੈਂ ਕਿਵੇਂ ਲੜ ਝਗੜ ਕੇ ਮੈਂ ਲੈ ਕੇ ਆਈ, ਕਿਵੇਂ ਨਹੀਂ ਬਣਦਾ। ਪਰਮਾਤਮਾ ਦੀ ਕਿਰਪਾ।
ਸੋਨੀ ਨੇ ਉਦਘਾਟਨ ਤੇ ਕਹਿਤਾ ਜੀ ਮੈਂ ਬਠਿੰਡੇ ਲਿਆਉਣੀ ਹੁੰਦਾ ਸੀ ਬੀਬੀ, ਧੱਕੇ ਨਾਲ ਲਿਆਈ ਜੀ।
ਉਹ ਵੀ ਕਹਿ ਕੇ ਗਿਆ ਸੀ ਤੇ ਇਹ ਖਹਿਰਾ ਕਹਿੰਦਾ ਸੀ ਜਦ ਵੋਟਾਂ ਲੈਣ ਆਇਆ ਸੀ ਪਿਛਲੀ ਵਾਰ, ਲੜ ਕੇ ਗਿਆ ਸੀ ਮੇਰੇ ਖਿਲਾਫ ਪੂਰਾ ਜ਼ੋਰ, ਕੈਪਟਨ ਕਹਿੰਦਾ ਬਣਨ ਨਹੀਂ ਦਵਾਂ। ਮੈਂ ਕਿਹਾ ਮੈਨੂੰ ਪਤਾ ਮੈਂ ਉੱਥੇ ਕਿਵੇਂ ਤਰਲੇ ਮਿੰਨਤੇ ਕੱਢ ਕੇ ਲੜ ਲੁੜ ਕੇ ਕਿਵੇਂ ਮੈਂ ਲੈ ਕੇ ਆਈ ਹਾਂ, ਦੇਖਦੀ ਹਾਂ ਕਿਵੇਂ ਨਹੀਂ ਬਣਦਾ। ਤੇ ਅੱਜ ਇਹਦੇ ਬਣਨ ਦੇ ਨਾਲ ਅਜੇ ਤਾਂ ਸ਼ੁਰੂਆਤ ਹੈਗੀ, ਤੁਸੀਂ ਅੱਗੇ ਅੱਗੇ ਜਾ ਕੇ ਦੇਖੋ ਇਸ ਪੂਰੇ ਇਲਾਕੇ ਵਿੱਚ ਕਿਹੋ ਜਿਹੀ ਤਰੱਕੀ ਆਊਗੀ। ਚੰਡੀਗੜ੍ਹ ਇੱਕ ਪੀਜੀ ਆਇਆ ਆ ਤੇ ਇਹੋ ਜਿਹਾ ਚੰਡੀਗੜ੍ਹ ਬਣ ਗਿਆ ਕਿ ਦੇਸ਼ ਜਾਂ ਸਾਡੇ ਸੂਬੇ ਦੀ ਰਾਜਧਾਨੀ। ਤੇ ਮੈਂ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਪਿਛੜਿਆ ਹੋਇਆ ਹਲਕਾ, ਪਿਛੜਾ ਇਲਾਕਾ, ਮੈਂ ਵੀ ਇੱਕ ਸੈਂਟਰਲ ਯੂਨੀਵਰਸਿਟੀ ਲੈ ਕੇ ਤੇ ਕਿ ਏਮਜ਼ ਲੈ ਕੇ ਆਏ ਕਿ ਇਹ ਵੀ ਚੰਡੀਗੜ੍ਹ ਤੋਂ ਘੱਟ ਨਹੀਂ ਹੋਗਾ, ਆਪਾਂ ਇੱਥੇ ਲੈ ਕੇ ਜਾਣਾ ਹੈ। ਲੇਕਿਨ 2017 ਚ ਲੋਕਾਂ ਨੇ ਸਰਕਾਰ ਬਦਲਤੀ। ਸਾਨੂੰ ਉਮੀਦ ਨਹੀਂ ਸੀ ਵੀ ਜਿੰਨੇ ਕੰਮ ਕੀਤੇ ਨੇ ਲੋਕੀ ਸਾਡਾ ਸਾਥ ਦੇਣਗੇ, ਲੇਕਿਨ ਪੰਜਾਬ ਦੇ ਲੋਕੀ ਇਹਨਾਂ ਦੇ ਝੂਠੇ ਭੰਡੀ ਪ੍ਰਚਾਰ ਤੇ ਲਾਰਿਆਂ ਦੇ ਵਿੱਚ ਫਸ ਗਏ। ਸੋ ਅੱਜ ਵੀ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਸਾਡੇ ਵਿਕਾਸ ਦੇ ਕੰਮ ਜਿੱਥੇ ਛੱਡ ਕੇ ਗਏ ਸੀ ਉੱਥੇ ਠੱਪ ਹੋ ਗਏ। ਭਾਵੇਂ ਸਹੂਲਤਾਂ ਸੀਗੀਆਂ ਉਹ ਵੀ ਉੱਥੇ ਖੜ ਗਈਆਂ। ਇੱਕ ਇੱਕ ਮੰਡੀ ਦਾ, ਪਿੰਡ ਦਾ ਵਿਕਾਸ ਦਾ ਕੰਮ ਉੱਥੇ ਦੇ ਉੱਥੇ ਖੜਿਆ ਹੋਇਆ ਹੈ। ਲੇਕਿਨ ਜਿਹੜੇ ਖਜ਼ਾਨੇ 'ਚੋਂ ਆਪਾਂ ਇਹ ਵਿਕਾਸ ਕਰਦੇ ਸੀ, ਆ ਸਹੂਲਤਾਂ ਦਿੰਦੇ ਸੀ, ਹਰ ਪਿੰਡ 'ਚ, ਹਰ ਸ਼ਹਿਰ ਵਿੱਚ ਕੰਮ ਕਰਦੇ ਸੀਗੇ, ਉਸ ਖਜ਼ਾਨੇ ਨੂੰ ਜਦ ਦੂਜਿਆਂ ਦੇ ਹੱਥ 'ਚ ਆਇਆ, ਤੁਹਾਨੂੰ ਹੈਰਾਨੀ ਹੋਊਗੀ, ਜਿੰਨਾ ਕਰਜ਼ਾ ਪੰਜਾਬ 'ਚ 50 ਸਾਲਾਂ 'ਚ ਕਿਸੇ ਪਾਰਟੀ ਨੇ ਨਹੀਂ ਚੜਾਇਆ ਸੀ, ਇਹ ਝਾੜੂ ਤੇ ਪੰਜੇ ਨੇ ਰਲ ਕੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਖਜ਼ਾਨੇ ਦੇ ਉੱਤੇ ਚਾੜਤਾ, ਜਿਹਦੇ ਵਿੱਚੋਂ ਨਾ ਕੋਈ ਹਸਪਤਾਲ, ਨਾ ਕੋਈ ਸਕੂਲ, ਨਾ ਕੋਈ ਇੱਟ ਡਿਵੈਲਪਮੈਂਟ ਨਹੀਂ, ਨਾ ਕੋਈ ਨੌਕਰੀ। ਰੱਜ ਕੇ ਇਸ ਖਜ਼ਾਨੇ ਨੂੰ ਲੁੱਟ ਕੇ ਜਾਂ ਜੇਬਾਂ ਭਰੀਆਂ ਨੇ ਜਾਂ ਕੇਜਰੀਵਾਲ ਦੀ ਸਿਆਸਤ ਦੇਸ਼ ਭਰ 'ਚ ਚਮਕਾਈ ਹੈ ਆਪਦੀ ਕੁਰਸੀ ਦੀ ਖਾਤਰ।
ਤੇ ਫਿਰ ਅੱਜ ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗਣ ਵਾਸਤੇ ਆਉਂਦੇ ਨੇ? ਜੇ 5 ਸਾਲ ਮੌਕਾ ਦਿੱਤਾ, ਕਿਸੇ ਦੇ ਘਰ 'ਚ ਨੌਕਰੀ ਨਹੀਂ ਦਿੱਤੀ, ਕਿਸੇ ਨੂੰ ਭੱਤਾ ਬੇਰੋਜ਼ਗਾਰੀ ਨਹੀਂ ਦਿੱਤਾ, ਕਿਸੇ ਦਾ ਕਰਜ਼ਾ ਮਾਫ ਨਹੀਂ ਕੀਤਾ, ਮੋਬਾਈਲ ਫੋਨ ਤੱਕ ਨਹੀਂ ਦਿੱਤਾ, ਨਸ਼ੇ ਨਹੀਂ ਖਤਮ, ਗੁਟਕਾ ਸਾਹਿਬ ਦੀ ਸਹੁੰ ਖਾਣ ਵਾਲਿਆ। ਤੇ ਆਹ ਜਿਹੜੇ ਕਹਿੰਦੇ ਸੀ 10 ਦਿਨਾਂ ਦੀ ਖੇਡ ਹੈ, ਕੇਜਰੀਵਾਲ ਕਹਿੰਦਾ ਹੈ, ਕਹਿੰਦਾ ਇਮਾਨਦਾਰ ਮੁੱਖ ਮੰਤਰੀ ਮੇਰੇ ਵਰਗਾ 10 ਦਿਨਾਂ 'ਚ। ਅੱਜ ਇੰਨੀਆਂ ਭੈਣਾਂ ਬੈਠੀਆਂ, ਸੰਗਤ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਨਸ਼ੇ ਖਤਮ ਹੋਏ ਨੇ ਕਿ 10 ਗੁਣਾ ਹੋਰ ਵਧੇ ਨੇ? ਵਧੇ ਨੇ ਨਾ? ਤੇ ਜਿਹੜੇ ਸਾਨੂੰ ਭੰਡਦੇ ਸੀ ਕਿ ਆਹ ਨਸ਼ੇ ਵੇਚਦੇ ਨੇ, ਤੇ ਫਿਰ ਸਾਡੀ ਸਰਕਾਰ ਗਏ ਤਾਂ 7 ਸਾਲ ਹੋ ਗਏ, ਜੇ ਅਸੀਂ ਵੇਚਦੇ ਫੜ ਕੇ ਸਾਨੂੰ ਸਿੱਟਣਾ ਸੀ ਜੇਲ੍ਹ ਤੇ ਤੇ ਖਤਮ ਕਰਨਾ ਸੀ। ਤੇ ਸਾਡੀ ਸਰਕਾਰ ਸੀ, ਤੁਹਾਡੇ ਮੰਡੀ 'ਚ ਜਾਂ ਪੰਜਾਬ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਮੰਡੀ 'ਚ ਕੋਈ ਚਿੱਟਾ ਹੁੰਦਾ ਸੀ 10 ਸਾਲ ਪਹਿਲੇ? ਨਹੀਂ ਹੁੰਦਾ ਸੀ ਨਾ, ਕਿਉਂਕਿ ਤੁਹਾਡੀ ਸਰਕਾਰ ਇਹ ਨਸ਼ੇ ਵੀ ਫੜਦੀ ਸੀ ਤੇ ਨਸ਼ੇ ਵੇਚਣ ਵਾਲਿਆਂ ਨੂੰ ਵੀ ਫੜਦੀ ਸੀ, ਤਾਂ ਕਿ ਆਹ ਨਸ਼ਾ ਤੁਹਾਡੇ ਗਲੀਆਂ ਤੇ ਤੁਹਾਡੇ ਬੱਚਿਆਂ ਤਾਈਂ ਨਾ ਪਹੁੰਚੇ। ਤੇ ਇਹਨਾਂ 7 ਸਾਲਾਂ 'ਚ ਦੋਵੇਂ ਪੰਜੇ ਤੇ ਝਾੜੂ ਨੇ ਗਲੀ ਗਲੀ ਪੰਜਾਬ 'ਚ ਸ਼ਰੇਆਮ ਨਸ਼ਾ ਪਹੁੰਚਾਤਾ ਹੈ। ਮਗਰਮੱਛ ਫੜੇ ਨਹੀਂ, ਮਗਰਮੱਛਾਂ ਦੇ ਨਾਲ ਭਾਈਵਾਲੀ ਪਾਈ ਬੈਠੇ ਨੇ ਕਿ ਆਓ ਸਾਨੂੰ ਪੈਸੇ ਦਿਓ, ਉਹਦੇ ਬਾਅਦ ਜਾਓ ਤੁਸੀਂ ਪੰਜਾਬ ਦੀ ਜਵਾਨੀ ਖਾ ਜਾਓ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਕੱਲੇ ਮੈਂ ਤਾਂ ਨਹੀਂ ਕਹਿ ਰਹੀ, ਕੁੰਵਰ ਵਿਜੇ ਪ੍ਰਤਾਪ ਤਾਂ ਝਾੜੂ ਦਾ ਐਮਐਲਏ ਹੈਗਾ ਨਾ, ਮੇਰਾ ਤਾਂ ਹੈ ਨਹੀਂ। ਅੰਮ੍ਰਿਤਸਰ 'ਚ ਆਪ ਦੇ ਮੰਤਰੀ ਦੇ ਹਜ਼ੂਰੀ ਵਿੱਚ ਸਟੇਜ ਵਿੱਚ ਚੜ੍ਹ ਕੇ ਕੀ ਬੋਲਦਾ ਕਿ ਮੇਰੇ ਹਲਕੇ 'ਚ ਮੇਰੀ ਸਰਕਾਰ ਤੇ ਪੁਲਿਸ ਰਲ ਮਿਲ ਕੇ ਨਸ਼ੇ ਵਿਕਾ ਰਹੀ ਹੈ ਤੇ ਪੈਸੇ ਉੱਪਰ ਤਾਈਂ ਜਾ ਰਹੇ ਨੇ। ਤੇ ਬਿਲਕੁਲ ਸਹੀ ਹੈ, ਤੁਹਾਨੂੰ ਵੀ ਪਤਾ ਹੈ ਕਿ ਸਰਕਾਰੀ ਸ਼ਹਿ ਤੋਂ ਬਿਨਾਂ ਨਸ਼ੇ ਇਸ ਤਰ੍ਹਾਂ ਗਲੀ ਗਲੀ ਤਾਈਂ ਵਿਕ ਨਹੀਂ ਸਕਦੇ। ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ, ਪੜ੍ਹੇ ਲਿਖੇ ਬੱਚੇ ਬਾਹਰ ਜਾ ਰਹੇ ਨੇ, ਬਾਕੀ ਇੱਥੇ ਸਾਰੇ ਨਸ਼ੇ ਉਹਨਾਂ ਦੇ ਘਰ ਘਰ ਤਾਂ ਹੁਣ ਤਾਂ ਨਿੱਕੇ ਨਿੱਕੇ ਬੱਚਿਆਂ ਤਾਈਂ ਪਹੁੰਚ ਰਹੇ ਨਸ਼ਾ, ਡਕੈਤੀਆਂ ਫਿਰੌਤੀਆਂ ਅੱਡ ਚੱਲ ਰਹੀਆਂ ਨੇ। ਤੇ ਫਿਰ ਇੱਥੇ ਪੰਜਾਬ ਦਾ ਵਿਕਾਸ ਕਿਹੜੀ ਚੀਜ਼ 'ਚ ਹੋ ਰਿਹਾ? ਉਹ ਸਮਾਂ ਸਾਰੇ ਯਾਦ ਕਰਦੇ ਨੇ ਬਾਦਲ ਸਾਹਿਬ ਦੇ ਟਾਈਮ 'ਚ, ਜਿੱਥੇ ਅਮਨ ਸ਼ਾਂਤੀ ਹੁੰਦੀ ਸੀ, ਭਾਈਚਾਰਕ ਸਾਂਝ ਹੁੰਦੀ ਸੀ, ਸਹੂਲਤਾਂ ਮਿਲਦੀਆਂ ਸੀ, ਵਿਕਾਸ ਦੇ ਕੰਮ ਹੁੰਦੇ ਸੀ, ਪੰਜਾਬ ਅੱਗੇ ਵਧ ਰਿਹਾ ਸੀ। ਅੱਜ ਦੁੱਖ ਲੱਗਦਾ ਹੈ ਕਿ ਪੰਜਾਬ ਨੂੰ ਆਪਾਂ ਕਿੱਥੇ ਲਾ ਕੇ ਖੜਾ ਕਰਤਾ। ਤੇ ਜੇ ਸਰਕਾਰਾਂ ਬਣਾਉਣ ਦੀ ਤਾਕਤ ਸਾਡੇ ਹੱਥ 'ਚ ਹੈ ਤੇ ਫਿਰ ਕਿਤੇ ਨਾ ਕਿਤੇ ਤਾਂ ਆਹ ਵੀ ਮੰਨਣਾ ਪਊਗਾ ਕਿ ਅਸੀਂ ਗਲਤ ਫੈਸਲੇ ਕਰ ਲਏ।